ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹਾਂ ਵੀ ਬਿਲਕੁਲ ਇੱਕ ਤਰਫਾਸੀ ਇਲੈਕਸ਼ਨ ਹੋਣ ਨਹੀਂ ਦਿੱਤਾ ਤੁਹਾਡੇ ਕਲੀਡਰ ਕੁਝ ਚੰਗੀਆਂ ਵੀ ਆਇਆ ਹੈ ਮੈਨੂੰ ਨਹੀਂ ਪਤਾ ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ ਪਰ ਪਰ ਇਹ ਸਿਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ ਹਾਂ ਕਾਰਨ ਕੀ ਹੈ ਫਿਰ ਤੁਸੀਂ ਪਰਚੋਲ ਕਰਿਓ ਤੁਹਾਨੂੰ ਪਤਾ ਲੱਗ ਜਾਏ ਚੈਨਲਾਂ ਤੇ ਜਾ ਕੇ ਅਸੀਂ ਅਸੀਂ ਜਿਹੜੇ ਜਿੱਤੇ ਆ ਉਹਨਾਂ ਨੂੰ ਵਧਾਈ ਦੇਣੇ ਆ ਅਰੋੜਾ ਸਾਹਿਬ ਨੂੰ ਤੇ ਹਮੇਸ਼ਾ ਲੁਧਿਆਣੇ ਦੀ ਖੁਸ਼ਹਾਲੀ ਲਈ ਲੁਧਿਆਣੇ ਦੀ ਬਿਹਤਰੀ ਲਈ ਜਿੱਥੇ ਉਹਨੂੰ ਸਾਥ ਸਾਡਾ ਚਾਹੀਦਾ ਹੋਵੇਗਾ ਹਮੇਸ਼ਾ ਮਿਲੇਗਾ ਅੱਜ ਦੀ ਤਾਰੀਖ 'ਚ ਲੋਕਾਂ ਨੇ ਫਤਵਾ ਉਹਨਾਂ ਨੂੰ ਦਿੱਤਾ ਆ ਅਸੀਂ ਉਹਨਾਂ ਨੂੰ ਵਧਾਈ ਦਿੰਨੇ ਆ ਔਰ ਇਸ ਹਾਰ ਦੀ ਇਸ ਹਾਰ ਦੀ ਪੂਰੀ ਜ਼ਿੰਮੇਵਾਰੀ ਆਸ਼ੂ ਲੈਂਦਾ ਆ ਮੇਰੀ ਪਾਰਟੀ ਦੀ ਮੈਨੂੰ ਪੂਰੀ ਸਪੋਰਟ ਸੀ ਜੇ ਕਿਸੇ ਨੇ ਵਿਕਟਰੀ ਸਾਈਨ ਪਾਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੈ ਮੈਨੂੰ ਕੋਈ ਮੈਂ ਦੇਖਿਆ ਜਾਂ ਨਹੀਂ ਦੇਖਿਆ ਇਹ ਮਾਨਾ ਨਹੀਂ ਰੱਖਦਾ ਅਗਰ ਪਾਇਆ ਤਾ ਉਹਦੀ ਛੋਟੀ ਸੋਚ ਦਾ ਨਤੀਜਾ ਹੈ ਪਰ ਮੈਂ ਸਮਝਦਾ ਮੇਰੇ ਨਾਲ ਸਾਰੀ ਪਾਰਟੀ ਇਕੱਠੀ ਸੀ ਧੰਨਵਾਦ ਥੈਂਕ ਯੂ ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਵੀ ਬਿਲਕੁਲ ਇੱਕ ਤਰਫਾ ਅਸੀਂ ਇਲੈਕਸ਼ਨ ਹੋਣ ਨਹੀਂ ਦਿੱਤਾ ਤੁਹਾਡੇ ਕਲੀਡਰ ਦਾ ਵਿਕਟਰੀ ਇਸ਼ਾਨ ਵੀ ਆਇਆ ਹੈ ਮੈਨੂੰ ਨਹੀਂ ਪਤਾ ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ ਪਰ ਪਰ ਇਹ ਸਿਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ ਹਾਂ ਕਾਰਨ ਕੀ ਹੈ ਫਿਰ ਤੁਸੀਂ ਪਰਚੋਲ ਕਰਿਓ ਤੁਹਾਨੂੰ ਪਤਾ ਲੱਗ ਜਾਏ ਚੈਨਲਾਂ ਤੇ ਜਾ ਕੇ ਅਸੀਂ ਅਸੀਂ ਜਿਹੜੇ ਜਿੱਤੇ ਆ ਉਹਨਾਂ ਨੂੰ ਵਧਾਈ ਦੇਣੇ ਆ ਰੋੜਾ ਸਾਹਿਬ ਨੂੰ ਤੇ ਹਮੇਸ਼ਾ ਲੁਧਿਆਣੇ ਦੀ ਖੁਸ਼ਹਾਲੀ ਲਈ ਲੁਧਿਆਣੇ ਦੀ ਬਿਹਤਰੀ ਲਈ ਜਿੱਥੇ ਉਹਨੂੰ ਸਾਥ ਸਾਡਾ ਚਾਹੀਦਾ ਹੋਏਗਾ ਹਮੇਸ਼ਾ ਮਿਲੇਗਾ ਅੱਜ ਦੀ ਤਾਰੀਖ ਚ ਲੋਕਾਂ ਨੇ ਫਤਵਾ ਉਹਨਾਂ ਨੂੰ ਦਿੱਤਾ ਆ ਅਸੀਂ ਉਹਨਾਂ ਨੂੰ ਵਧਾਈ ਦੇਣੇ ਆ ਔਰ ਇਸ ਹਾਰ ਦੀ ਇਸ ਹਾਰ ਦੀ ਪੂਰੀ ਜ਼ਿੰਮੇਵਾਰੀ ਆਸ਼ੂ ਲੈਂਦਾ ਆ ਮੇਰੀ ਪਾਰਟੀ ਦੀ ਮੈਨੂੰ ਪੂਰੀ ਸਪੋਰਟ ਸੀ ਜੇ ਕਿਸੇ ਨੇ ਵਿਕਟਰੀ ਸਾਈਨ ਪਾਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਆ ਮੈਨੂੰ ਕੋਈ ਮੈਂ ਦੇਖਿਆ ਜਾਂ ਨਹੀਂ ਦੇਖਿਆ ਇਹ ਮਾਨਾ ਨਹੀਂ ਰੱਖਦਾ ਅਗਰ ਪਾਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੈ ਪਰ ਮੈਂ ਸਮਝਦਾ ਮੇਰੇ ਨਾਲ ساری ਪਾਰਟੀ ਇਕੱਠੀ ਸੀ ਧੰਨਵਾਦ थैंक यू ਤੁਸੀਂ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਵੀ ਬਿਲਕੁਲ ਇੱਕ ਤਰਫਾਸੀ ਇਲੈਕਸ਼ਨ ਹੋਣ ਨਹੀਂ ਦਿੱਤਾ ਤੁਹਾਡੇ ਕਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ ਮੈਨੂੰ ਨਹੀਂ ਪਤਾ ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ ਪਰ ਪਰ ਇਹ ਸਿਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ ਹਾਂ ਕਾਰਨ ਕੀ ਹੈ ਫਿਰ ਤੁਸੀਂ ਪਰਚੋਲ ਕਰਿਓ ਤੁਹਾਨੂੰ ਪਤਾ ਲੱਗ ਜਾਏ ਚੈਨਲਾਂ ਤੇ ਜਾ ਕੇ ਅਸੀਂ ਅਸੀਂ ਜਿਹੜੇ ਜਿੱਤੇ ਐ ਉਹਨਾਂ ਨੂੰ ਵਧਾਈ ਦੇਣੇ ਆ ਅਰੋੜਾ ਸਾਹਿਬ ਨੂੰ ਤੇ ਹਮੇਸ਼ਾ ਲੁਧਿਆਣੇ ਦੀ ਖੁਸ਼ਹਾਲੀ ਲਈ ਲੁਧਿਆਣੇ ਦੀ ਬਿਹਤਰੀ ਲਈ ਜਿੱਥੇ ਉਹਨੂੰ ਸਾਥ ਸਾਡਾ ਚਾਹੀਦਾ ਹੋਏਗਾ ਹਮੇਸ਼ਾ ਮਿਲੇਗਾ ਅੱਜ ਦੀ ਤਰੀਕ ਚ ਲੋਕਾਂ ਨੇ ਫਤਵਾ ਉਹਨਾਂ ਨੂੰ ਦਿੱਤਾ ਆ ਅਸੀਂ ਉਹਨਾਂ ਨੂੰ ਵਧਾਈ ਦੇਣੇ ਆ ਔਰ ਇਸ ਹਾਰ ਦੀ ਇਸ ਹਾਰ ਦੀ ਪੂਰੀ ਜ਼ਿੰਮੇਵਾਰੀ ਆਸ਼ੂ ਲੈਂਦਾ ਆ ਮੇਰੀ ਪਾਰਟੀ ਦੀ ਮੈਨੂੰ ਪੂਰੀ ਸਪੋਰਟ ਸੀ ਜੇ ਕਿਸੇ ਨੇ ਵਿਕਟਰੀ ਸਾਈਨ ਪਾਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੈ ਮੈਨੂੰ ਕੋਈ ਮੈਂ ਦੇਖਿਆ ਜਾਂ ਨਹੀਂ ਦੇਖਿਆ ਇਹ ਮੰਨਣਾ ਨਹੀਂ ਰੱਖਦਾ ਅਗਰ ਪਾਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੈ ਪਰ ਮੈਂ ਸਮਝਦਾ ਮੇਰੇ ਨਾਲ ਸਾਰੀ ਪਾਰਟੀ ਇਕੱਠੀ ਸੀ ਧੰਨਵਾਦ ਥੈਂਕ ਯੂ